ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ।
ਵਾਹਿਗੁਰੂ ਜੀਓ, ਅੱਜ
ਲੈਣਾ ਕੀ ਸੀ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋਤੀ ਜੋਤਿ ਗੁਰਪੁਰਬ ਦਿਹਾੜਾ ਹੈ। ਸੰਨ 1708 ਈਸਵੀ ਦੇ ਵਿੱਚ ਨੰਦੇੜ ਸੱਚਖੰਡ ਹਜੂਰ ਸਾਹਿਬ ਵਿਖੇ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰ ਤਾ ਗੁਰਗੱਦੀ ਤੇ ਸੁਭਾਇਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਥਾਪਿਤ ਕਰਕੇ ਆਪ ਜੋਤੀ ਜੋਤ ਸਮਾ ਗਏ ਸਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਝ ਨਾ ਦਿੱਤਾ ਕੁਝ ਹੋਰ ਖਾਵੇ। ਜਿਹੜੇ ਹੱਸ ਕੇ।